ਹਾਜਰਤ ਬਾਬਾ ਪੀਰ ਬਖਸ਼ੀ ਦਾ ਮੈਂ ਜਕਾਰਾ ਲਾਉਂਗਾ ਜਕਾਰਾ ਹਾਜ਼ਰਤ ਬਾਬਾ ਪੀਰ ਬਖਸ਼ੀ ਦਾ ਬਹੁਤ ਸੱਚੇ ਦਰਬਾਰ ਕੀ ਜੇ ਕਿ ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ ਉਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ ਭੁੱਖੇ ਸੌਣ ਵਾਲੇ ਬਾਬਾ ਅੱਜ ਰੱਜੇ ਹੋਏ ਨੇ ਇਹਨਾਂ ਦੇ ਤਾਦਾਤਿਆਂ ਨਜ਼ਾਰੇ ਲੱਗੇ ਹੋਏ ਨੇ ਨਜ਼ਾਰੇ ਲੱਗੇ ਹੋਏ ਨੇ ਨਜ਼ਾਰੇ ਲੱਗੇ ਹੋਏ ਨੇ ਦੇਣ ਨਹੀਂ ਦੇ ਸਕਦੇ ਦਰਬਾਰ ਦਾ ਕਿਉਂਕਿ ਅੱਬਰ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇਕ ਨੂਰ ਸੇ ਸਭ ਜਗ ਉਪਜਿਆ ਕੌਮ ਪਰ ਇੱਕੋ ਮੰਦੇ ਤਾ ਹੀ ਧਾਰਾਂ ਦੇ ਨਾ ਅਮੀਰਾਂ ਦੇ ਜੀਵੇ ਜਗਦੇ ਨੇ ਸਦਾ ਫਕੀਰਾਂ ਇਹ ਗੱਲ ਲਕੀਤਵਾਨ ਜੀ ਤੇ ਪੂਰੀ ਸਾਫਤ ਹੋ ਗਈ ਆ ਜਨਮਾਨ ਤੱਕਰਾਉਣ ਵਾਲੇ ਹੋਰ ਨਹੀਂ ਜੀ ਸਾਡਾ ਤਾਂ ਨੌ ਆ ਗਿਆ ਗਰਾਉਣ ਵਾਲੇ ਦਾ ਮਹਾਰਾਜ ਖੁਦਾ ਹੈ ਨਾ ਸੋ ਸਾਡੇ ਦਰਬਾਰ ਦੇ ਨਹੀਂ ਸਾਡੇ ਇਲਾਕੇ ਦੀ ਸ਼ਾਨ ਸੋ ਇੰਟਰਨੈਸ਼ਨਲ ਕਲਾਕਾਰਾਂ ਦੇ ਨਾਲ ਜਾਂਦੇ ਨੇ ਸਾਡੇ ਲक्की ਤੁਮਾਨ ਜੀ ਪਰਮਾਤਮਾ ਇਹਨਾਂ ਨੂੰ ਦਿਨ ਦੁਪਹਿਰ ਤੇ ਰਾਤ ਚੋਬੀ ਨੀ ਤਰੱਕੀ ਕਰੇ ਇਹਨਾਂ ਦੀ ਹਰ ਇੱਕ ਜਾਇਜ਼ ਮਨੋ ਕਾਮਨਾ ਪੂਰੀ ਕਰੇ ਸਭ ਤੋਂ ਪਹਿਲਾਂ ਇਸ ਦਰਬਾਰ ਦਾ ਧੰਨਵਾਦ ਕਰਦੇ ਆ ਲਿਬੜੇਵਾਰੀ ਸਰਕਾਰ ਦਾ ਜਿਨ੍ਹਾਂ ਨੇ ਬਹੁਤ ਹੀ ਵੱਡੀ ਆਸ਼ੀਰਵਾਦ ਦੇ ਕੇ ਇਕਰ ਬਖਸ਼ਿਆ ਸਾਡੇ ਲक्की ਤੁਮਾਨ ਨੂੰ ਸਾਡੇ ਖੰਨੇ ਸ਼ਹਿਰ ਦੀ ਸ਼ਾਨ ਮਿਊਜ਼ਿਕ ਡਾਇਰੈਕਟਰ ਜਾ ਰਿਹਾ ਹੈ ਜੇ ਲਕੀਤ ਮੰਨ ਲਈ ਐਂਟਰਮੀਨੇਟ ਸਰਕਾਰ ਨੇ ਇਸ ਨੂੰ ਬੁਲਾਉ ਉਹ ਦਰਗਾਹ ਤੇ ਸੇਵਾ ਕੀਤੀ ਜਾ ਰਹੀ ਹੈ ਉਹਦੇ ਸੰਬੰਧ ਦੇ ਵਿੱਚ ਹਜਰਤ ਬਾਬਾ ਬੀਰ ਬਖਸ਼ ਜੀ ਦੀ ਦਰਗਾਹ ਤੇ ਚਰਚੀ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ ਅਸਤਵ ਕੀ ਗੱਲ ਕੀਤੀ ਗਈ ਜਾ ਰਹੀ ਹੈ ਦਰਬਾਰ ਦਾ ਇੱਕ ਨੱਕੀ ਦਰਵਾਜ਼ਾ ਖੁੱਸ ਨੂੰ ਦਰਬਾਰ ਦਾ ਆਹ ਵੀ ਚਾਬੀ ਜਿਹੜੀ ਐ ਇਸ ਦੇ ਦੇਖ ਰਹੇ ਹੋ ਪਰਿਵਾਰ ਇੱਕ ਪਸਵਾਜੀ ਦੇ ਜਿਹਦੇਾਰੇ ਵਿੱਚ ਹੋਵੇ ਆਹ ਵੀ ਚਾਬੀ ਜਿਹੜੀ ਬੰਦ ਨੇ ਪਰਿਵਾਰ ਨੂੰ ਆਨੂ ਗੋਪੀ ਜੀ ਅੱਜ ਦਾ ਮੀਰ ਲਖਸ਼ਮਿੰਦਰ ਬਲੋਚੀ ਹੈ ਅੱਜ बहुत बहुत मुबारक है जी सारे कमान सब ਕਬਰਾ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਨੂਰ ਸੇ ਸਭ ਜਗ ਭੁਜਾ ਕੌਮ ਭਰੇ ਕੋ ਮੰਦੇ ਤਾ ਇਦਾਰਾਂ ਦੇ ਅਮੀਰਾਂ ਦੇ ਜੀਵੇ ਜਗਦੇ ਨੇ ਸਦਾ ਫਕੀਰਾਂ ਦੇ ਇਹ ਗੱਲ ਲਕੀਤਵਾਨ ਜੀ ਤੇ ਪੂਰੀ ਸਾਫਤ ਹੋ ਗਈ ਆ ਕਿ ਦਰਬਾਰ ਵੱਲੋਂ ਦਰਬਾਰ ਦੀ ਕਿਰਪਾ ਹੋਈ ਆ ਇਹਨਾਂ ਤੇ ਅੱਜ ਜਿਹੜੀ ਫਾਸਟ ਗੱਡੀ ਡਰਾਈਵਰ ਹੋਈ ਆ ਵੈਨਿਊ ਦੀ ਅਜੇ 2-4 ਦਿਨੇ ਹੋਏ ਨੇ ਇਹ ਲਾਂਚ ਹੋਈ ਨੂੰ ਇਹਨਾਂ ਦੇ ਦਰਬਾਰ ਦੀ ਬਹੁਤ ਵੱਡੀ ਕਿਰਪਾ ਹੈ 15 16 ਸਾਲਾਂ ਤੋਂ ਸਾਡੇ ਨਾਲ ਜੁੜੇ ਨੇ ਮਾਰ ਕੇ ਇਸ ਤਰ੍ਹਾਂ ਹੀ ਇਹਨਾਂ ਨੂੰ ਸਤਿਬਰਵਾਰ ਨਾਲ ਜੋੜ ਕੇ ਰੱਖੇ ਤੇ ਇਸ ਤਰ੍ਹਾਂ ਹੀ ਇਹ ਆਪਣੇ ਸ਼ਹਿਰੋ ਸ਼ਹਿਰੀ ਨਾਲ ਇਲਾਕੇ ਦਾ ਮਾਨ ਸਨਮਾਨ ਬਣੇ ਰਹਿਣ ਤੇ ਨਾਲ ਇਹਨਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਮਾਨ ਸਨਮਾਨ ਇਸ ਤਰ੍ਹਾਂ ਹੀ ਬਰਕਰਾਰ ਰਹੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਜਿਸ ਤਰ੍ਹਾਂ ਇਹਨਾਂ ਦੇ ਕਿਰਪਾ ਹੋਈ ਆ ਦਰਬਾਰ ਵੱਲੋਂ ਜੋ ਵੀ ਇੱਥੇ ਸੰਗਤ ਆ ਰਹੀ ਆ ਬਾਬਾ ਜੀ ਦੇ ਮਹਿਮਾਨ ਨੇ ਮਾਲਕ ਸਭ ਤੇ ਆਪਣਾ ਕਰਮ ਕਰੇ ਜਿਸ ਤਰ੍ਹਾਂ ਲਕੀਧਵਾਨ ਜੀ ਨੂੰ ਬਖਸ਼ਿਸ਼ ਹੋਈ ਆ ਉਸੇ ਤਰ੍ਹਾਂ ਸਭ ਦੀਆਂ ਜਾਇਜ਼ ਜੋ ਮਰਜ਼ਾ ਨੇ ਪੂਰੀਆਂ ਕਰੇ ਤੇ ਮਾਲਕ ਸਭ ਨੂੰ ਸੇਹ ਦੇ ਕਾਮਯਾਬੀ ਦੇਵੇ ਤੇ ਜੋ ਵੀ ਮਤ ਹੈਗਾ ਕਿ ਮਤਲਬ ਜਾਇਜ਼ ਇਹਨਾਂ ਦੇ ਸੰਗ ਦੇ ਇਸ਼ਾਰਿਆਂ ਨੇ ਉਹ ਪੂਰੀਆਂ ਕਰਨ ਦੀ ਬਖਸ਼ਿਸ਼ ਕਰੇ ਜਿਸ ਤਰ੍ਹਾਂ ਲਕੀਧਵਾਨ ਜੀ ਨੂੰ ਸ਼ਹਿਰੋ ਸ਼ਰੀ ਦਾਤ ਬਖਸ਼ੀ ਆ ਇਹ ਆਪ ਹੀ ਲਿਖਦੇ ਨੇ ਆਪ ਹੀ ਨਿਸ਼ਾਰੋ ਸ਼੍ਰੀ ਕਰਦੇ ਆਂ ਤੇ ਇਲਾਕੇ ਦਾ ਮਾਨ ਵਧਾ ਰਹੇ ਮਾਲਕ ਇਸ ਤਰ੍ਹਾਂ ਹੀ ਇਹਨਾਂ ਦੀ ਕਿਰਪਾ ਰੱਖੀ ਤੇ ਇਸ ਤਰ੍ਹਾਂ ਇਲਾਕੇ ਦਾ ਮਾਨ ਇਹ ਬਣੇ ਰਹਿਣ ਬਾਕੀ ਹਜੇ ਤਾਂ ਮਾਲਕ ਨੇ ਛੋਟੀ ਜੀ ਦਾਤ ਦਿੱਤੀ ਆ ਬਾਕੀ ਮਾਲਕ ਪਤਾ ਨਹੀਂ ਅੱਗੇ ਉਹ ਬਿਹਤਰ ਜਾਣਦਾ ਇਹਨਾਂ ਦੇ ਕੀ ਕਿਰਪਾ ਹੋਣੀ ਆ ਉਹਦਾ ਇੱਕ ਭੇਤ ਆ ਅਸੀਂ ਤਾਂ ਮਹਾਰਾਜ ਦੇ ਦਰਬਾਰ ਦੇ ਸੇਵਾਦਾਰ ਆ ਮਾਲਕ ਨੇ ਸਾਨੂੰ ਸੇਵਾ ਬਖਸ਼ੀ ਹੋਈ ਆ ਬਰ ਬਖਸ਼ਿਸ਼ ਜੋ ਇਹ ਹੋਈ ਆ ਅੱਜ ਲਕੀ ਤੁਮ ਆਈ ਆ ਦਰਬਾਰ ਵੱਲੋਂ ਹੋਈ ਆ ਮਾਲਕਿਆ ਨੂੰ ਸਦਾ ਇਹਨਾਂ ਦੀ ਚੜਦੀ ਕਲਾ 'ਚ ਰਹਿਣ ਤੇ ਇਹਨਾਂ ਦਾ ਇੱਕ ਮਸਲਾ ਜੋ ਹੈ ਉਹ ਵੀ ਮਾਲਕ ਖ਼ੁਦ ਹੀ ਜਾਣਦਾ ਹੈ ਮਾਲਕ ਜਲਦੀ ਤੋਂ ਜਲਦੀ ਉਹ ਵੀ ਪੂਰੀ ਕਰਨ ਦੀ ਬਖਸ਼ਿਸ਼ ਕਰਨ ਮੈਂ ਤਾਂ ਇਹੀ ਕਹੂੰਗਾ ਕਿ ਜਿਸ ਤਰ੍ਹਾਂ ਇਹਨਾਂ ਪੀਰਾਂ ਬਗੰਬਰਾ ਨੇ ਇਨਸਾਨੀਅਤ ਪੈਦਾ ਕੀਤੀ ਅਸੀਂ ਵੀ ਚੰਗੇ ਇਨਸਾਨ ਬਣੇ ਤੇ ਇਨਸਾਨੀਅਤ ਇਨਸਾਨੀਅਤ ਪੈਦਾ ਕਰੀਏ ਕਿ ਇਹਨਾਂ ਦੇ ਗੁਰੂਆ ਪੀਰਾਂ ਬਗੰਬਰਾ ਐ ਦੱਸੇ ਰਾਹ ਦੀ ਚਲਦੇ ਰਹੀਏ ਤੇ ਮਾਲਕ ਦੀ ਕਿਰਪਾ ਰਹਿ ਸਨਮਾਨਤਾ ਕਰਾਉਣ ਵਾਲੇ ਹੋਰ ਨਹੀਂ ਜੀ ਸਾਡਾ ਤਾਂ ਨੌ ਆ ਗਿਆ ਹੈ ਕਰਾਉਣ ਵਾਲੇ ਦਾ ਮਹਾਰਾਜ ਖੁਦਾਬ ਹਨ ਸੋ ਸਾਡੇ ਦਰਬਾਰ ਦੇ ਨਹੀਂ ਸਾਡੇ ਇਲਾਕੇ ਦੀ ਸ਼ਾਨ ਸੋ ਇੰਟਰਨੈਸ਼ਨਲ ਕਲਾਕਾਰਾਂ ਦੇ ਨਾਲ ਜਾਂਦੇ ਨੇ ਸਾਡੇ ਲਕੀਤਮਾਨ ਜੀ ਪਰਮਾਤਮਾ ਇਹਨਾਂ ਨੂੰ ਦਿਨ ਦੁਪਹਿਰ ਤੇ ਰਾਤ ਚੋਬੀ ਤਰੱਕੀ ਕਰੇ ਇਹਨਾਂ ਦੀ ਹਰ ਇੱਕ ਜਾਇਜ਼ ਮਨੋ ਕਾਮਨਾ ਪੂਰੀ ਕਰੇ ਇਹ ਛੋਟੀ ਜੀ ਸ਼ੁਰੂਆਤ ਹੋਈ ਆ ਦਰਬਾਰ حضرت ਬਾਬਾ ਪੀਰ ਬਖਸ਼ ਜੀ ਵੱਲੋਂ ਲਕੀਤਮਾਨ ਜੀ ਲਈ ਤੇ ਇੱਥੇ ਜੁੜੀ ਹਰ ਸੰਗਤ ਦੀ ਹਰ ਇੱਕ ਜਾਇਜ਼ ਮਨੋਕਾਮਨਾ ਬਾਬਾ ਜੀ ਆਪੇ ਪੂਰ ਕਰਦੇ ਕਿਵੇਂ ਸੁਭਾਅ ਬਣਿਆ ਜਿਹੜਾ ਇਹ ਕਾਰ ਦਾ ਬਸ ਇੱਕ ਖਿਆਲ ਆਇਆ ਸੀ ਬੈਠੇ ਤੇ ਬੇਟੀ ਨਾਲ ਗੱਲ ਚੱਲ ਰਹੀ ਆ ਧੂਮੀਕਰ ਨਾਲ ਤੇ ਕਹਿੰਦੀ ਬਾਬਾ ਜੀ ਅਸੀਂ ਵੀ ਸੋਚਣਾ ਜੀ ਵੱਡੀ ਕਾਰ ਲੈਣੀ ਆ ਸੋ ਇਹ ਸੁਪਨਾ ਦਾ ਬੇਟੀ ਦਾ ਆ ਤੇ ਪੂਰਾ ਸਰਕਾਰਾਂ ਨੇ ਕਰਾਇਆ ਸਭ ਤੋਂ ਪਹਿਲਾਂ ਇਸ ਦਰਬਾਰ ਦਾ ਧੰਨਵਾਦ ਕਰਦੇ ਆ ਦੇ ਗੁਰੂ ਘਰ ਦੀ ਸਰਕਾਰ ਦਾ ਜਿਨ੍ਹਾਂ ਨੇ ਬਹੁਤ ਹੀ ਵੱਡੀ ਆਸ਼ੀਰਵਾਦ ਦੇ ਕੇ ਕਾਰ ਬਖਸ਼ੀ ਸਾਡੇ ਲक्की ਤੁਮਾਨ ਨੂੰ ਸਾਡੇ ਖੰਨੇ ਸ਼ਹਿਰ ਦੀ ਸ਼ਾਨ ਮਿਊਜ਼ਿਕ ਡਾਇਰੈਕਟਰ ਇਹਨਾਂ ਨੂੰ ਜਿੱਥੇ ਵੀ ਮਰਜ਼ੀ ਬੁਲਾ ਲਓ ਸਾਡੇ ਦਰਬਾਰ ਨਾਲ ਵੀ ਜੁੜੇ ਹੋਣ ਜੋ ਕਿ ਸਾਡਾ ਦਰਬਾਰ ਸੰਤ ਸਿਧਾਂਤਾਮ ਪੀਰ ਖਾਨਾ ਰੋਡ ਖੰਨਾ ਤੇ ਹੈ ਉੱਥੇ ਵੀ ਹਾਜ਼ਰੀ ਲਵਾਉਂਦੇ ਨੇ ਇਹ ਸਾਰੇ ਦਰਬਾਰਾਂ ਨੂੰ ਇੱਕੋ ਜਿਹਾ ਮੰਨਦੇ ਨੇ ਤੇ ਦਿਲੋਂ ਸੇਵਾ ਕਰਦੇ ਨੇ ਤੇ ਇਸ ਦਰਬਾਰ ਦੇ ਨਾਲ ਲਿਬੜੇ ਵਾਲੀ ਸਰਕਾਰ ਦਾ 15-20 ਸਾਲ ਹੋ ਗਏ ਨੇ ਜੁੜਿਆ ਨੂੰ ਜਿੱਥੇ ਹੀ ਕੇ ਇਹ ਹਰ ਸਾਲ ਐਂਕਰੀ ਕਰਦੇ ਨੇ ਤੇ ਵੱਧ ਚੜ ਕੇ ਇਹਨਾਂ ਦਾ ਪੂਰਾ ਪਰਿਵਾਰ ਸੇਵਾ ਕਰਦਾ ਅੱਜ ਸੇਵਾ ਦਾ ਫਲ ਮਿਲਿਆ ਬੇਸ਼ੱਕ ਇਹਨਾਂ ਦੀ ਬੇਟਾਂ ਨੂੰ ਜੈਕਾਰਾ ਲਿਬੜੇ ਵਾਲੀ ਸਰਕਾਰ ਦਾ ਬਹੁਤ ਸੱਚੇ ਦਰਬਾਰ ਸਭ ਤੋਂ ਪਹਿਲਾਂ ਹਜ਼ਰਤ ਬਾਬਾ ਪੀਰ ਬਖਸ਼ੀ ਦਾ ਮੈਂ ਝਕਾਰਾ ਲਾਉਂਗਾ ਜੇ ਕਾਰਾ ਹਜ ਤਾਂ ਬਾਬਾ ਪੀਰ ਵਖੀ ਦਾ ਬਹੁਤ ਸੱਚੇ ਦਰਬਾਰ ਕੀ ਜੈ ਕਿ ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ ਉਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ ਭੁੱਖੇ ਸੌਣ ਵਾਲੇ ਬਾਬਾ ਅੱਜ ਰੱਜੇ ਹੋਏ ਨੇ ਇਹਨਾਂ ਦੇ ਤਾਦਾਤਿਆ ਨਜ਼ਾਰੇ ਲੱਗੇ ਹੋਏ ਨੇ ਨਜ਼ਾਰੇ ਲੱਗੇ ਹੋਏ ਨੇ ਨਜ਼ਾਰੇ ਲੱਗੇ ਹੋਏ ਨੇ ਦੇਣ ਨਹੀਂ ਦੇ ਸਕਦੇ ਦਰਬਾਰ ਦਾ ਕਿਉਂਕਿ ਮਿਊਜ਼ਿਕ ਕਰਦੇ ਸੀ ਥੋੜਾ ਥੋੜਾ ਗਾਉਂਦੇ ਸੀ ਇਸ ਦਰਬਾਰ ਤੋਂ ਮੈਨੂੰ ਜੋ ਵੀ ਸਟੇ ਸੈਕਟਰੀ ਦੀ ਅ ਸ਼ੁਰੂਆਤ ਮੇਰੀ ਹੋਈ ਹੈ ਉਸ ਤੋਂ ਬਾਅਦ ਸਟੈਪ ਬਾਈ ਸਟੈਪ ਬਾਬਾ ਜੀ ਦਾ ਇਨਾ ਕੰਮ ਹੋਇਆ ਖੰਨੇ ਸ਼ਹਿਰ ਦੇ ਵਿੱਚ ਜਿੰਨੇ ਵੀ ਵੱਡੇ ਇਵੈਂਟ ਹੁੰਦੇ ਨੇ ਜਿੰਨੇ ਵੀ ਧਾਰਮਿਕ ਫੰਕਸ਼ਨ ਜਾਗਰਣ ਹੁੰਦੇ ਨੇ ਉੱਥੇ ਦਾਸ ਨੂੰ ਮੌਕਾ ਮਿਲਦਾ ਜਾਣ ਦਾ ਇਸ ਦਰਬਾਰ ਦਾ ਦੇਨ ਨਹੀਂ ਦੇ ਸਕਦੇ ਕਿਉਂਕਿ ਜੇ ਬਾਬਾ ਜੀ ਚਾਹਣ ਇਹ ਰੰਕ ਤੋਂ ਰਾਜਾ ਬਣਾ ਦਿੰਦੇ ਤੇ ਰਾਜੇ ਤੋਂ ਰੰਕ ਕਿਉਂਕਿ ਮੇਰੇ ਬਾਬਾ ਜਦ ਦੇਨੇ ਪਿਆਤੇ ਤਾਂ ਢੀਰੋ ਕੇ ਢੇਰ ਦਿੱਤੇ ਹੈ ਜਦ ਲੈਨੇ ਪਿਆਤੇ ਤਾਂ ਚਮੜੀ ਵੀ ਉਹ ਢੇੜ ਲੈਂਦੇ ਹੈ ਪਤਾ ਨਹੀਂ ਮੇਰਾ ਕਿਹੜਾ ਉਹ ਉਹ ਪਹਲ ਮੇਰਾ ਕਿਹੜਾ ਸਮਾਂ ਬਾਬਾ ਜੀ ਦੇ ਦਿਲ ਦੇ ਵਿੱਚ ਜਗਾ ਕਰ ਗਿਆ ਕਿ ਬਾਬਾ ਜੀ ਨੇ ਮੈਨੂੰ ਐਡੀ ਬੜੀ ਸ਼ੁਗਾਤ ਦਿੱਤੀ ਅਸੀਂ ਸਾਡਾ ਸਾਰਾ ਪਰਿਵਾਰ ਅੱਜ ਪਹੁੰਚਿਆ ਦਰਬਾਰ ਦੇ ਉੱਪਰ ਬਾਬਾ ਜੀ ਦਾ ਧੰਨਵਾਦ ਕਰਨ ਔਰ ਜਿਹੜਾ ਅੱਜ ਇਹ ਰਾਤ ਦਾ ਪ੍ਰੋਗਰਾਮ ਸੀ ਇਹ ਵੀ ਸਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਬਾਬਾ ਜੀ ਨੇ ਸਾਨੂੰ ਕੀ ਸਰਪ੍ਰਾਈਜ਼ ਦੇਣਾ ਹੈ ਔਰ ਰਾਜਕੁਮਾਰ ਮੈਨੋ ਜੀ ਸਪੈਸ਼ਲੀ ਤੌਰ ਤੇ ਪਹੁੰਚੇ ਨੇ ਇਹਨਾਂ ਦਾ ਵੀ ਧੰਨਵਾਦ ਓਮਕਾਰ ਸਿੰਘ ਸਤੂ ਜੀ ਮੇਰੇ ਵੱਡੇ ਵੀਰ ਜੀ ਇਹ ਵੀ ਪਹੁੰਚੇ ਨੇ ਇਹਨਾਂ ਦਾ ਵੀ ਬਹੁਤ ਨਾਮ ਹੈ ਕਿਉਂਕਿ ਜੇ ਗੱਲ ਕਰੀਏ ਖੰਨੇ ਸ਼ਹਿਰ ਦੇ ਵਿੱਚ ਜਦੋਂ ਗਾਉਣਾ ਸ਼ੁਰੂ ਕੀਤਾ ਸੀ ਰਾਜਕੁਮਾਰ ਮੈਨੋ ਜੀ ਦਰਬਾਰ ਤੇ ਖੜੇ ਐ ਕਦੇ ਝੂਠ ਨਹੀਂ ਬੋਲਦੇ ਇਹ ਸਾਨੂੰ ਥੋੜਾ ਥੋੜਾ ਮੌਕਾ ਦਿੰਦੇ ਸੀ ਮੈਕ ਪੜਨ ਦਾ ਅਸੀਂ ਜਦੋਂ ਵੀ ਫੋਨ ਕਰਦੇ ਆ ਉਸਤਾਦ ਜੀ ਕਹਿ ਕੇ ਮੈਨੂੰ ਸਭ ਨੂੰ ਫੋਨ ਕਰਦੇ ਆ ਕਿਉਂਕਿ ਜਿੱਥੋਂ ਵੀ ਕੋਈ ਵੀ ਗੁਣ ਲੱਭਦਾ ਹੋਵੇ ਉਹ ਉਸਤਾਦ ਹੀ ਹੁੰਦਾ ਚਾਹੇ ਕੋਈ ਛੋਟਾ ਜਿਹਾ ਗੁਣ ਹੋਵੇ ਔਰ ਮੈਂ ਧੰਨਵਾਦ ਕਰਦਾ ਜਿੰਨੇ ਵੀ ਧਾਰਮਿਕ ਸੰਸਥਾਵਾਂ ਨੇ ਦਾਸ ਨੂੰ ਮੌਕਾ ਦਿੰਦੀਆਂ ਨੇ ਕਿਉਂਕਿ ਇਹਨੇ ਜੋਗੇ ਤੇ ਹੈ ਨਹੀਂ ਔਰ ਇਹ ਕਰ ਮੈਂ ਤੁਹਾਡੇ ਭਰਾਵਾਂ ਦਾ ਭੈਣਾ ਦਾ ਸੰਸਿਦ ਧਾਮ ਤੋਂ ਬਾਬਾ ਭਿੰਦਰ ਜੀ ਪਹੁੰਚੇ ਨੇ ਔਰ ਮਿਊਜ਼ਿਕ ਡਾਇਰੈਕਟਰ ਅੰਕੁਸ਼ ਜੀ ਔਰ ਸਾਡੇ ਪੰਜਾਬ ਪੁਲਿਸ ਤੋਂ ਸਾਡਾ ਵੀਰ ਔਰ ਸਾਡੇ ਅੰਕਲ ਜੀ ਸਾਰੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਗੱਦੀ ਨਸੀਨ ਬਾਬਾ ਜੀ ਸਾਡੇ ਸੁਰਿੰਦਰ ਜੀ ਜੋ ਕਿ ਹੱਜ ਕਰਕੇ ਆਏ ਨੇ ਪਿੱਛੇ ਜੇ ਕਿਉਂਕਿ ਤੁਸੀਂ ਜਾਣਦੇ ਹੋ ਕਿ ਹੱਜ ਇੱਕ ਬਹੁਤ ਬੜੀ ਗੱਲ ਹੈ ਔਰ ਸਾਡੇ ਵਿਕਰਮ ਬਖਸ਼ ਜੀ ਬਾਬਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਤੇ ਜੇ ਬਾਬਾ ਜੀ ਇਸ ਨੂੰ ਸ਼ੁਰੂਆਤ ਮੰਨਦੇ ਨੇ ਮੇਰੇ ਏਡੇ ਵੱਡੇ ਤੋਹਫੇ ਨੂੰ ਤੇ ਅ ਅਸੀਂ ਬਹੁਤ ਵੱਡੀ ਉਮੀਦ ਲਾਈ ਇਸ ਦਰਬਾਰ ਤੇ ਕਿਉਂਕਿ ਇਸ ਦਰਬਾਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ ਮੈਂ ਇਹਨਾਂ ਕਹਿ ਕੇ ਦਰਬਾਰ ਦੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ ਮੈਂ ਚਰਨਾਂ ਦੀ ਧੂੜ ਆ ਸਾਰੀ ਸੰਗਤ ਦੇ ਇਹ ਇਹ ਸੰਗਤ ਨੇ ਅੱਜ ਮੈਨੂੰ ਇੱਥੇ ਤੱਕ ਪਹੁੰਚਾਇਆ ਮੇਰੀ ਤੇ ਆਕਾਤ ਸਾਈਕਲ ਦੀ ਵੀ ਨਹੀਂ ਸੀ ਹਜ਼ਰਤ ਬਾਬਾ ਪੀਰ ਬਖਸ਼ੀ ਦਾ ਇੱਕ ਵਾਰ ਫੇਰ ਦਿਲੋਂ ਮੈਂ ਧੰਨਵਾਦ ਕਰਦਾ ਹਾਂ ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ੀ ਦਾ ਬੋਲ ਸੱਚੇ ਦਰਬਾਰ ਦੀ ਜੈ ਜੈ